ਹਾਂਜੀ, ਸਾਡੇ ਪਿੰਡ ਚੱਲਦਾ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ।
ਹਾਂ।
ਨਜਾਇਜ਼ ਕਬਜ਼ਾ ਕਿਸੇ ਨੇ 20 ਸਾਲ ਤੋਂ, ਅਸੀਂ ਉਹਦਾ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤਾ ਹੋਇਆ ਏ।
ਹੂੰ ਹੂੰ ਹੂੰ
ਸਾਨੂੰ 20 ਸਾਲ ਬਾਅਦ ਉਹਦਾ ਮਿਲਿਆ ਕਬਜ਼ਾ ਵਾਰੰਟ ਮਿਲਿਆ।
ਹਾਂਜੀ।
ਇਹਨਾਂ ਨੇ ਜਿਹੜਾ ਗਗਨ ਮੋਹਲ ਜੀ ਦੇ ਡੈਡੀ ਹੈ, ਇਹਨਾਂ ਨੇ ਉਹ ਫੋਨ ਕਰਿਆ, ਗਗਨ ਮੋਹਲ ਨੇ ਫੋਨ ਕਰਿਆ BDO ਨੂੰ, ਤਹਿਸੀਲਦਾਰ ਨੂੰ, SHO ਨੂੰ ਵੀ ਤੁਸੀਂ ਕਬਜ਼ੇ ਪਰ ਨਹੀਂ ਪਹੁੰਚਣਾ ਹੈਗਾ।
ਹੂੰ ਹੂੰ ਹੂੰ
ਉਹ ਸਾਡਾ ਤਰੀਕ ਲੰਘ ਗਈ, ਕਬਜ਼ਾ ਹੋਇਆ ਨਹੀਂ।
ਇਹ ਬਿਆਨ ਪੱਕੇ ਆ ਤੁਹਾਡੇ?
ਮੇਰੇ ਪੱਕੇ ਬਿਆਨ ਹੈ, ਮੇਰੇ ਕੋਲ ਲਿਖਤੀ ਹੈ ਜੀ।
ਅੱਛਾ, ਲਿਖਤੀ ਬਿਆਨ ਤੁਹਾਡੇ ਕੋਲ?
ਮੇਰੇ ਕੋਲ ਲਿਖਤੀ ਹੈ ਜੀ, ਮੇਰੇ ਕੋਲ ਲਿਖਤੀ ਹੈ।
ਹਾਂ ਹਾਂ,
ਮੈਂ ਆਪਣੇ ਨਾਮ ਪਰ ਕੇਸ ਭਰਿਆ ਵਾ ਜੀ ਪੰਚਾਇਤ ਵੱਲੋਂ।
ਠੀਕ ਹੈ। ਤੁਸੀਂ ਮੁੱਕਰੋਗੇ ਨੇ ਬਿਆਨਾਂ ਤੋਂ, ਕਿਉਂਕਿ ਤੁਸੀਂ ਲਿਖਤੀ ਕਹਿ ਰਹੇ ਹੋ, ਇੱਕ ਬਹੁਤ ਵੱਡਾ ਤੁਸੀਂ ਇਲਜ਼ਾਮ ਲਗਾ ਰਹੇ ਮੈਡਮ ਹੁਣ ਉੱਪਰ।
ਮੇਰੇ ਕੋਲ ਜੀ, ਮੇਰੇ ਕੋਲ ਵੋਟਾਂ ਦੇ ਪਹਿਲਾਂ ਮੈਡਮ ਦੋ ਵਾਰੀ ਸਾਡੇ ਪਿੰਡ ਆਏ ਆ ਜੀ।
ਹੂੰ
ਵੋਟਾਂ ਦੇ ਬਾਅਦ ਉਹਨਾਂ ਨੇ ਆ ਕੇ ਕਦੇ ਸਾਨੂੰ ਚਿਹਰਾ ਦਿਖਾਇਆ ਹੀ ਨਹੀਂ ਹੈਗਾ ਆਪਣਾ, ਕਦੇ ਵੀ ਨਹੀਂ ਆਉਂਦੇ ਜੀ।
ਹੂੰ
ਪਹਿਲਾਂ ਕੈਮਰੇ ਤੋਂ ਬਚਦੇ ਆ ਜੀ ਉਹ, ਕੈਮਰੇ ਤੋਂ ਕਦੇ ਵੀ ਕੈਮਰੇ ਦੇ ਅੱਗੇ ਮੈਡਮ ਨਹੀਂ ਆਏ ਹੈਗੇ।
ਹੂੰ ਨਹੀਂ, ਕੈਮਰੇ ਤੋਂ ਬਚਣ ਦੀ ਕੋਈ ਗੱਲ ਨਹੀਂ। ਅਕਸਰ ਮੈਡਮ ਤੁਹਾਨੂੰ ਪਤਾ ਸੋਸ਼ਲ ਮੀਡੀਆ ਦੇ ਉੱਪਰ ਜੱਗ ਜ਼ਾਹਰ ਵੀ ਹੁੰਦੇ ਨੇ, ਵੀਡੀਓ ਆਉਂਦੀਆਂ ਨੇ, ਬੜੀ ਰੀਲਾਂ ਵਗੈਰਾ ਉਹਨਾਂ ਦੀ ਆਉਂਦੇ ਨੇ, ਅਕਸਰ ਪੰਚਾਇਤਾਂ ਨੂੰ ਮਿਲਦੇ ਨੇ, ਪੰਚਾਇਤਾਂ ਨਾਲ ਜੁੜਦੀਆਂ ਨੇ ਜਾ ਕੇ ਉਹਨਾਂ ਦੇ ਨਾਲ।
ਉਹ ਨਹੀਂ ਜੀ ਨਹੀਂ, ਕੋਈ ਸਾਰੀ ਪੰਚਾਇਤਾਂ ਦੁਖੀਆਂ ਜੀ, ਜਿੰਨੀਆਂ ਵੀ ਪੰਚਾਇਤਾਂ ਇਹ ਮੇਰੇ ਹਿਸਾਬ 'ਚ ਸਾਡੇ ਬਲਾਕ ਦੀਆਂ, ਮਾਜਰੀ ਬਲਾਕ ਦੀਆਂ ਸਾਰੀਆਂ ਦੁਖੀ ਹੋਈਆਂ ਵੀ ਜੀ।
ਹੂੰ ਹੂੰ
ਕੋਈ ਪੈਸਾ ਸਾਨੂੰ ਉਹਨਾਂ ਨੇ ਇੱਕ ਸਾਲ ਹੋ ਗਿਆ ਪੰਚਾਇਤ ਬਣੀ ਨੂੰ, ਕੋਈ ਗ੍ਰਾਂਟ ਦਿੱਤੀ ਹੋਈ ਨਹੀਂ ਹੈਗੀ, ਇੱਕ ਵੀ ਗ੍ਰਾਂਟ ਸਾਡੇ ਹਿੱਸੇ 'ਚ ਨਹੀਂ ਆਈ ਹੈਗੀ।
ਹੂੰ ਇਹਦੀ ਗੱਲ ਕਰ ਰਹੇ ਹਾਂ, ਪਰ ਮੈਡਮ ਦਾ ਕਹਿੰਦੇ ਅਸੀਂ ਕਰਪਸ਼ਨ ਦੇ ਖਿਲਾਫ ਹੈ, ਤੇ ਕੋਈ ਕਬਜ਼ੇ ਕਰਦਾ ਇਹਨਾਂ ਦੇ ਖਿਲਾਫ ਆ। ਅਕਸਰ ਕੁਰਾਲੀ ਦੀ ਵੀਡੀਓ ਆਉਂਦੀ ਹੈ, ਕੋਈ ਨਜਾਇਜ਼ ਕਬਜ਼ੇ ਕਰਦਾ, ਕੋਈ ਵਾਰ ਖਰੜ ਦੀ ਵੀਡੀਓ ਆਉਂਦੀ ਨੇ, ਉਸ ਚੀਜ਼ ਦੇ ਖਿਲਾਫ ਨੇ ਮੈਡਮ ਬਕਾਇਦਾ ਮਤਲਬ ਕਿ ਜੇ ਗੱਲ ਕਰੀਏ ਈਓ ਨੂੰ ਬੁਲਾਉਂਦੇ ਨੇ, ਹੋਰ ਵੀ ਅਧਿਕਾਰੀ ਨੂੰ ਮੌਕੇ ਤੇ ਬੁਲਾਉਂਦੇ ਨੇ। ਤਿਊੜ ਦੇ ਵਿੱਚ ਸੜਕ ਬਣਾਈ ਜਾ ਰਹੀ ਹੈ, ਭਾਜਪਾ ਆਗੂ ਰਣਜੀਤ ਸਿੰਘ ਗਿੱਲ ਹੋਣੀ ਇੱਥੇ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਅੱਜ ਸੜਕਾਂ ਨੂੰ ਲੈ ਕੇ, ਕਿਉਂਕਿ ਪੈਚ ਵਰਕ ਕੀਤਾ ਜਾ ਰਿਹਾ ਹੈ, ਬਿੱਟ ਮਿਕਸ ਪਾਈ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ, ਪਿੰਡ ਤਿਊੜ ਦੀਆਂ ਤਸਵੀਰਾਂ ਨੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਮਸ਼ੀਨਾਂ ਪਹੁੰਚੀਆਂ ਹੋਈਆਂ ਨੇ। ਦੇਖ ਸਕਦੇ ਹੋ ਨਾਲ ਦੀ ਨਾਲ ਜਿਹੜਾ ਇਹ ਮਸ਼ੀਨ ਦੇ ਨਾਲ ਪੱਧਰਾ ਕਰਕੇ ਬਿੱਟ ਮਿਕਸ ਨੂੰ ਸੜਕ ਦਾ ਜਿਹੜਾ ਕੰਮ ਹੈ ਕੀਤਾ ਜਾ ਰਿਹਾ। ਕੁਝ ਵਸਨੀਕ ਸਾਡੇ ਨਾਲ ਮੌਜੂਦ ਨੇ, ਪਿੰਡ ਪੰਝੋਲੀ ਦੀ ਪੰਚਾਇਤ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ, ਤੁਸੀਂ ਪੰਝੋਲੀ ਤੋਂ ਪਹੁੰਚੇ ਹੋ, ਹਾਲਾਂਕਿ ਸੜਕ ਤਾਂ ਪਿੰਡ ਤਿਊੜ ਦੀ ਬਣਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਅਸੀਂ ਸਰਦਾਰ ਰਣਜੀਤ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਇੱਧਰ ਧਿਆਨ ਦਿੱਤਾ। ਨਹੀਂ ਤਾਂ ਜਿਹੜੇ ਸਰਕਾਰਾਂ ਜੀ ਮੌਕੇ ਦੀਆਂ, ਜਿਨ੍ਹਾਂ ਦਾ ਕੰਮ ਤਾਂ ਵੀ ਇਹ ਕੰਮ ਕਰਨਾ ਸੀ, ਸੜਕਾਂ ਬਣਾਉਣੀਆਂ, ਲੋਕਾਂ ਦਾ ਧਿਆਨ ਰੱਖਣਾ ਏ, ਲੇਕਿਨ ਉਹਨਾਂ ਨੇ ਬਿਲਕੁਲ ਇਹ ਗੱਲ ਦਾ ਧਿਆਨ ਨਹੀਂ ਕਰਿਆ। ਇਹ ਗਿੱਲ ਸਾਹਿਬ ਦਾ ਧੰਨਵਾਦ ਹੈ ਜੀ ਵੀ ਇਹਨਾਂ ਨੇ ਆਪਣੇ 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 ਇਹ ਧਿਆਨ, ਇਹ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਲੋਕਾਂ ਨੂੰ ਤੰਗੀਆਂ ਆ ਰਹੀਆਂ, ਲੋਕਾਂ ਨੂੰ ਆਵਾਜਾਈ ਦੇ ਸਾਧਨ ਹੈ ਨਹੀਂਗਾ, ਵੀ ਤੁਰ ਕੇ ਲੋਕ ਜਾ ਰਹੇ, ਗੱਡੀਆਂ ਛੱਡ ਕੇ, ਸਾਈਕਲ ਸਕੂਟਰ ਛੱਡ ਕੇ ਲੋਕ ਤੁਰ ਕੇ ਜਾ ਰਹੇ, ਤਾਂ ਉਹਨਾਂ ਨੇ ਇਹ ਗੱਲ ਨੂੰ ਧਿਆਨ ਮੱਦੇ ਰੱਖਦੇ ਹੋਏ ਆਪ ਅੱਗੇ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਤੁਹਾਡੇ ਪਿੰਡ ਵਾਲਿਆਂ ਨੂੰ ਵੀ ਦਿੱਕਤ ਆਉਂਦੀ ਜਦੋਂ ਤਿਊੜ ਵਿੱਚ ਜਾਂਦੇ ਹੋ ਜਾ ਕੇ ਤੇ ਅੱਗੇ ਨਿਊ ਚੰਡੀਗੜ੍ਹ ਨੂੰ ਜਾਣਾ ਹੁੰਦਾ?
ਸਾਡੇ ਪਿੰਡ ਵਾਲੇ ਜੀ ਜਿਹੜਾ ਚੰਡੀਗੜ੍ਹ ਨੂੰ ਪਹਿਲਾਂ 25 ਮਿੰਟ 'ਚ ਪਹੁੰਚ ਜਾਂਦੇ ਤੇ ਹੁਣ ਘੱਟ ਘੱਟ ਸਵਾ ਘੰਟੇ ਰਸਤਾ ਚੰਡੀਗੜ੍ਹ ਦਾ ਹੋਇਆ ਵਾ ਜੀ।
ਹਾਂ,
ਬਿਲਕੁਲ ਦਿੱਕਤ ਆਉਂਦੀ ਜੇ ਕਿਤੇ ਕੋਈ ਪ੍ਰੈਗਨੈਂਟ ਲੇਡੀ ਹੋਵੇ ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਜੇ ਕੋਈ ਪੇਸ਼ੈਂਟ ਹੋਵੇ ਉਹਨੂੰ ਜ਼ਿਆਦਾ ਬਹੁਤ ਪ੍ਰੋਬਲਮ ਹੈ ਜੀ।
ਕਹਿੰਦੇ ਜੀ ਬੱਸਾਂ ਦੀ ਬੜੀ ਦਿੱਕਤ ਹੈ, ਕਰੋਨੇ ਤੋਂ ਬਾਅਦ ਬੱਸਾਂ ਨਹੀਂ ਚੱਲੀਆਂ। ਕਿਉਂ ਬੱਸਾਂ ਨਹੀਂ ਮਤਲਬ ਕਿ ਚੱਲੀਆਂ, ਚਾਲੂ ਤਾਂ ਨਹੀਂ ਹੋਈਆਂ? ਕਿ ਸੜਕਾਂ ਟੁੱਟੀਆਂ ਲੈ ਕੇ ਬੱਸਾਂ ਬੰਦ ਹੋ ਗਈਆਂ ਸੀਗੀਆਂ?
ਸੜਕਾਂ, ਹਾਂਜੀ, ਸੜਕਾਂ ਟੁੱਟੀਆਂ ਕਰਕੇ ਕਹਿੰਦੇ ਬੱਸਾਂ, ਸੜਕਾਂ ਟੁੱਟੀਆਂ ਹੋਈਆਂ ਜੀ, ਇਸ ਕਰਕੇ ਬੱਸਾਂ ਬੰਦ ਹੋ ਗਈਆਂ।
ਹਾਂ
ਸੜਕਾਂ ਬੱਸਾਂ ਵਾਲੇ ਵੀ ਕਹਿੰਦੇ ਸਾਨੂੰ ਰਿਪੇਅਰ ਬਹੁਤ ਜ਼ਿਆਦਾ ਪੈ ਜਾਂਦੀ ਹੈ, ਇਸ ਕਰਕੇ ਵੀ ਪਹਿਲਾਂ ਸੜਕਾਂ ਬਣਾਓ।
ਹਾਂਜੀ, ਹਾਂ
ਉਹ ਮਹਿਕਮਾ ਜਾਂ ਪ੍ਰਾਈਵੇਟ ਬੱਸਾਂ ਵਾਲੇ ਉਹ ਵੀ ਬਹੁਤ ਤੰਗ ਹੈ ਜੀ, ਇਸ ਕਰਕੇ ਬੱਸ ਕਰੋਨਾ ਦੇ ਬਾਅਦ ਤਾਂ ਬੱਸਾਂ ਬੰਦੇ ਕਰਤੇ ਉਹਨਾਂ ਨੇ ਜੀ।
ਹਾਂ। ਕਦੀ ਮਹਿਕਮੇ ਨਾਲ ਗੱਲਬਾਤ ਕੀਤੀ ਇਸ ਸੰਬੰਧੀ ਵੀ ਬੱਸਾਂ ਚੱਲਣੀ ਚਾਹੀਦੀਆਂ?
ਜਦ ਦੀ ਸਾਡੀ ਪੰਚਾਇਤ ਬਣੀ ਹੈ ਜੀ, ਅਸੀਂ ਲਿਖ ਕੇ ਦਿੱਤਾ ਉਹਨਾਂ ਨੂੰ, ਇਹ ਸਰਕਾਰ ਨੂੰ ਵੀ ਲਿਖ ਕੇ ਦਿੱਤਾ, ਇਹਨਾਂ ਨੇ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਇਹਨਾਂ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਜੀ।
ਹਾਂ, ਕੋਈ ਗੱਲਬਾਤ ਨਹੀਂ ਸੁਣੀ ਹੈਗੀ?
ਨਹੀਂ ਨਹੀਂ,
ਮੈਡਮ ਹੁਣੀ ਆਉਂਦੇ ਹੋਣਗੇ ਤੁਹਾਡੇ ਪਿੰਡ ਭਜੋਲੀ ਵੀ ਆਏ ਹੋਣਗੇ, ਕਦੀ ਮੀਟਿੰਗਾਂ ਹੁੰਦੀਆਂ ਹੋਣਗੀਆਂ ਵੋਟਾਂ ਤੋਂ ਪਹਿਲਾਂ, ਤੁਹਾਨੂੰ ਭਰੋਸਾ ਦਿੰਦੇ ਹੋਣਗੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਨੂੰ ਇੱਕ ਵਾਰ ਵੋਟ ਪਾ ਕੇ ਜਿਤਾਓ, ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ ਪਹਿਲ ਦੇ ਆਧਾਰ ਤੇ।
ਵੋਟਾਂ ਦੇ ਪਹਿਲਾਂ ਮੈਡਮ ਦੋ ਵਾਰੀ ਸਾਡੇ ਪਿੰਡ ਆਏ ਆ ਜੀ, ਵੋਟਾਂ ਦੇ ਬਾਅਦ ਉਹਨਾਂ ਨੇ ਆ ਕੇ ਕਦੇ ਸਾਨੂੰ ਚਿਹਰਾ ਦਿਖਾਇਆ ਹੀ ਨਹੀਂ ਹੈਗਾ ਆਪਣਾ, ਕਦੇ ਵੀ ਨਹੀਂ ਆਉਂਦੇ ਜੀ।
ਹੂੰ ਹੂੰ
ਪਹਿਲਾਂ ਕੈਮਰੇ ਤੋਂ ਬਚਦੇ ਆ ਜੀ ਉਹ, ਕੈਮਰੇ ਤੋਂ ਕਦੇ ਵੀ ਕੈਮਰੇ ਦੇ ਅੱਗੇ ਮੈਡਮ ਨਹੀਂ ਆਏ ਹੈਗੇ।
ਹੂੰ। ਨਹੀਂ, ਕੈਮਰੇ ਤੋਂ ਬਚਣ ਦੀ ਕੋਈ ਗੱਲ ਨਹੀਂ। ਅਕਸਰ ਮੈਡਮ ਤੁਹਾਨੂੰ ਪਤਾ ਸੋਸ਼ਲ ਮੀਡੀਆ ਦੇ ਉੱਪਰ ਜੱਗ ਜ਼ਾਹਰ ਵੀ ਹੁੰਦੇ ਨੇ, ਵੀਡੀਓ ਆਉਂਦੀਆਂ ਨੇ, ਬੜੀ ਰੀਲਾਂ ਵਗੈਰਾ ਉਹਨਾਂ ਦੀਆਂ ਆਉਂਦੇ ਨੇ, ਅਕਸਰ ਪੰਚਾਇਤਾਂ ਨੂੰ ਮਿਲਦੇ ਨੇ, ਪੰਚਾਇਤਾਂ ਨਾਲ ਜੁੜਦੀਆਂ ਨੇ ਜਾ ਕੇ ਉਹਨਾਂ ਦੇ ਨਾਲ।
ਉਹ ਨਹੀਂ ਜੀ ਨਹੀਂ, ਕੋਈ ਸਾਰੀ ਪੰਚਾਇਤਾਂ ਦੁਖੀਆਂ ਜੀ, ਜਿੰਨੀਆਂ ਵੀ ਪੰਚਾਇਤਾਂ ਇਹ ਮੇਰੇ ਹਿਸਾਬ 'ਚ ਸਾਡੇ ਬਲਾਕ ਦੀਆਂ, ਮਾਜਰੀ ਬਲਾਕ ਦੀਆਂ ਸਾਰੀਆਂ ਦੁਖੀ ਹੋਈਆਂ ਵੀ ਜੀ।
ਹੂੰ ਹੂੰ
ਕੋਈ ਪੈਸਾ ਸਾਨੂੰ ਉਹਨਾਂ ਨੇ ਇੱਕ ਸਾਲ ਹੋ ਗਿਆ ਪੰਚਾਇਤ ਬਣੀ ਨੂੰ, ਕੋਈ ਗ੍ਰਾਂਟ ਦਿੱਤੀ ਹੋਈ ਨਹੀਂ ਹੈਗੀ, ਇੱਕ ਵੀ ਗ੍ਰਾਂਟ ਸਾਡੇ ਹਿੱਸੇ 'ਚ ਨਹੀਂ ਆਈ ਹੈਗੀ।
ਹੂੰ। ਤੇ ਕੰਮ ਕਿੱਦਾਂ ਹੋ ਰਹੇ ਪਿੰਡਾਂ ਦੇ?
ਕੰਮ ਸਾਰੇ ਠੱਪ ਖੜੇ ਆ ਜੀ, ਕੋਈ ਕੰਮ ਨਹੀਂ ਹੋ ਰਿਹਾ ਪਿੰਡਾਂ ਦਾ ਜੀ।
ਹੂੰ। ਮੈਡਮ ਤਾਂ ਕਹਿ ਰਹੇ ਵੀ ਗ੍ਰਾਂਟਾਂ ਦਿੱਤੀਆਂ ਜਾ ਰਹੀ, ਭਗਵੰਤ ਸਿੰਘ ਮਾਨ ਹੋਣੀ ਵੀ ਕਹਿੰਦੇ ਨੇ ਸਮੇਂ ਸਿਰ ਗ੍ਰਾਂਟਾਂ ਪੰਚਾਇਤਾਂ ਨੂੰ ਪਹੁੰਚ ਰਹੀਆਂ, ਪੰਚਾਇਤਾਂ ਖੁਸ਼ ਨੇ।
ਕਾਨ ਕੋਈ ਪੰਚਾਇਤ ਕੁਛ ਨਹੀਂ, ਸਗੋਂ ਜੀ ਜਿਹੜੇ ਪਿੰਡਾਂ ਵਿੱਚ ਲੋਕ ਨਾ ਸ਼ਾਮਲਾਟਾਂ ਵਗੈਰਾ ਦਬ ਲੈਂਦੇ ਆ, ਨਜਾਇਜ਼ ਕਬਜ਼ੇ ਕਰ ਲੈਂਦੇ ਆ, ਇਹ ਸਰਕਾਰ ਹੈ ਜਿਹੜੀ ਉਹਨਾਂ ਦਾ ਸਮਰਥਨ ਕਰਦੀ ਹੈ।
ਹੂੰ
ਅਸੀਂ ਨਜਾਇਜ਼ ਕਬਜ਼ੇ ਤੜਵਾਉਂਦੇ ਆ, ਨਜਾਇਜ਼ ਕਬਜ਼ਿਆਂ ਵਿਰੁੱਧ ਹਾਈ ਕੋਰਟ ਵਿੱਚ, ਕਦੇ ਕਿਸੇ ਲੋਅਰ ਕੋਰਟ ਦੇ ਵਿੱਚ ਜਾਂ ਜੇਡੀਸੀ ਦੇ ਕੋਲ ਅਸੀਂ ਅਪੀਲ ਪਾਉਂਦੇ ਆ।
ਹੂੰ ਹੂੰ।
ਇਹ ਸਰਕਾਰ ਉਲਟਾ ਉਲਟਾ ਜਾ ਕੇ ਜੇਡੀਸੀ ਨੂੰ ਫੋਨ ਕਰਦੀ ਹੈ, ਕਦੇ ਕਿਸੇ ਨੂੰ ਫੋਨ ਕਰਦੀ ਵੀ ਕੋਈ ਨਹੀਂ, ਕਬਜ਼ਾ ਦੂਰ ਨਹੀਂ ਕਰਨਾ ਹੈਗਾ, ਰਹਿਣ ਦਿਓ।
ਕਿਹੜਾ ਮਸਲਾ ਚੱਲ ਰਿਹਾ ਤੁਹਾਡੇ ਪਿੰਡ 'ਚ? ਕੋਈ ਮਸਲਾ ਹੋ ਰਿਹਾ ਵੀ?
ਹਾਂਜੀ, ਸਾਡੇ ਪਿੰਡ ਚੱਲਦਾ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ, ਨਜਾਇਜ਼ ਕਬਜ਼ਾ ਕਿਸੇ ਨੇ 20 ਸਾਲ ਤੋਂ, ਅਸੀਂ ਉਹਦਾ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤਾ ਹੋਇਆ ਏ, ਪਰ ਕੋਈ ਵੀ ਉਹ ਜਦੋਂ ਸਾਨੂੰ 20 ਸਾਲ ਬਾਅਦ ਉਹਦਾ ਮਿਲਿਆ ਕਬਜ਼ਾ ਵਾਰੰਟ ਮਿਲਿਆ, ਇਹਨਾਂ ਨੇ ਜਿਹੜਾ ਗਗਨ ਮੋਹਲ ਜੀ ਦੇ ਡੈਡੀ ਹੈ, ਇਹਨਾਂ ਨੇ ਉਹ ਫੋਨ ਕਰਿਆ, ਗਗਨ ਮੋਹਲ ਨੇ ਫੋਨ ਕਰਿਆ BDO ਨੂੰ, ਤਹਿਸੀਲਦਾਰ ਨੂੰ, SHO ਨੂੰ ਵੀ ਤੁਸੀਂ ਕਬਜ਼ੇ ਪਰ ਨਹੀਂ ਪਹੁੰਚਣਾ ਹੈਗਾ।
ਹਾਂ। ਹੂੰ ਹੂੰ ਹੂੰ। ਹਾਂਜੀ। ਹੂੰ ਹੂੰ
ਉਹ ਸਾਡਾ ਤਰੀਕ ਲੰਘ ਗਈ, ਕਬਜ਼ਾ ਹੋਇਆ ਨਹੀਂ, ਇਹ ਕਰਕੇ ਅਸੀਂ ਉਹ ਕੇਸ ਹੁਣ ਹਾਈ ਕੋਰਟ ਚੱਲਦਾ ਜੀ।
ਇਹ ਬਿਆਨ ਪੱਕੇ ਆ ਤੁਹਾਡੇ?
ਮੇਰੇ ਪੱਕੇ ਬਿਆਨ ਹੈ, ਮੇਰੇ ਕੋਲ ਲਿਖਤੀ ਹੈ ਜੀ।
ਅੱਛਾ, ਲਿਖਤੀ ਬਿਆਨ ਤੁਹਾਡੇ ਕੋਲ?
ਮੇਰੇ ਕੋਲ ਲਿਖਤੀ ਹੈ ਜੀ, ਮੇਰੇ ਕੋਲ ਲਿਖਤੀ ਹੈ।
ਹਾਂ ਹਾਂ,
ਮੈਂ ਆਪਣੇ ਨਾਮ ਪਰ ਕੇਸ ਭਰਿਆ ਵਾ ਜੀ ਪੰਚਾਇਤ ਵੱਲੋਂ।
ਠੀਕ ਹੈ
ਪੰਚਾਇਤ ਦਾ ਕੋਈ ਪੈਸਾ ਨਹੀਂ, ਮੈਂ ਸਾਰੇ ਪੈਸੇ ਆਪਣੇ ਪੱਲੇ ਤੇ ਲਾਏ ਆ ਜੀ।
ਜੀ।
ਨੌਕਰੀ ਕਰ, ਪੈਨਸ਼ਨ ਕਰਕੇ ਆ ਕੇ ਮੈਂ ਆਪਣੇ ਆਪ ਸਾਰੇ ਕੇਸ ਆਪ ਝਾੜ ਰਿਹਾ ਜੀ।
ਨਹੀਂ ਜੀ, ਗੱਲ ਕਰੀਏ, ਤੁਸੀਂ ਕਬਜ਼ੇ ਦੀ ਗੱਲ ਕਰ ਰਹੇ ਹੋ, ਪਰ ਮੈਡਮ ਤਾਂ ਕਹਿੰਦੇ ਅਸੀਂ ਕਰਪਸ਼ਨ ਦੇ ਖਿਲਾਫ ਹੈ, ਤੇ ਕੋਈ ਕਬਜ਼ੇ ਕਰਦਾ ਇਹਨਾਂ ਦੇ ਖਿਲਾਫ ਆ। ਅਕਸਰ ਕੁਰਾਲੀ ਦੀ ਵੀਡੀਓ ਆਉਂਦੀ ਹੈ, ਕੋਈ ਨਜਾਇਜ਼ ਕਬਜ਼ੇ ਕਰਦਾ, ਕਈ ਵਾਰ ਖਰੜ ਦੀ ਵੀਡੀਓ ਆਉਂਦੀ ਨੇ, ਉਸ ਚੀਜ਼ ਦੇ ਖਿਲਾਫ ਨੇ ਮੈਡਮ ਬਕਾਇਦਾ ਮਤਲਬ ਕਿ ਜੇ ਗੱਲ ਕਰੀਏ ਈਓ ਨੂੰ ਬੁਲਾਉਂਦੇ ਨੇ, ਹੋਰ ਵੀ ਅਧਿਕਾਰੀ ਨੂੰ ਮੌਕੇ ਤੇ ਬੁਲਾਉਂਦੇ ਨੇ।
ਤੁਸੀਂ ਕਿਤੇ ਸਾਡੇ ਪਿੰਡ ਆ ਕੇ ਦੇਖਿਓ ਜੀ ਭਜੌਲੀ, ਸਾਡਾ ਪਿੰਡ ਉਹ ਹਾਲਾਤ ਹੋਈ ਵੀ ਹੈ ਜੀ, ਐਸਸੀ ਭਾਈਚਾਰੇ ਦੇ ਜਿਹੜੇ ਘਰ ਹੈ, ਵਾਹਿਗੁਰੂ ਨਾ ਕਰੇ ਉਹਨਾਂ ਦਾ ਕੋਈ ਬੰਦਾ ਗੁਜ਼ਰ ਜਾਵੇ, ਉਹ ਡੈੱਡ ਬੋਡੀ ਲੈ ਕੇ ਨਹੀਂ ਜਾ ਸਕਦੇ ਕਬਰ ਮੜੀਆਂ ਦੇ ਵਿੱਚ। ਉਹਨਾਂ ਨੂੰ ਪਹਿਲਾਂ ਪਿੰਡ 'ਚ ਆਉਣਾ ਪਊਗਾ, ਪਿੰਡ ਦੇ ਵਿੱਚ ਨੂੰ ਲੰਘ ਕੇ ਘੁੰਮ ਕੇ ਆ ਕੇ ਤਾਂ ਜਾ ਕੇ ਕਬਰਸਤਾਨ ਮੜੀਆਂ ਦੇ ਵਿੱਚ ਉਹਦਾ ਸੰਸਕਾਰ ਕਰਕੇ ਆਉਣਗੇ। ਉਹ ਇੰਨੇ ਤੰਗ ਹੋਏ ਵੇ ਲੋਕ ਉਹ। ਲੇਕਿਨ ਇਹਨਾਂ ਨੇ ਅਸੀਂ ਸਰਕਾਰਾਂ ਦੇ ਅੱਗੇ ਪਿੱਟ ਪਿੱਟ ਕੇ ਰੋਏ, ਬਿਲਕੁਲ ਕੋਈ ਗੌਰ ਹੀ ਨਹੀਂ ਕਰੀ ਜੀ, ਕੋਈ ਨਹੀਂ ਗੌਰ ਨਹੀਂ ਹੈਗੀ।
ਬਿਲਕੁਲ ਬਿਲਕੁਲ ਗੌਰ ਨਹੀਂ ਹੈਗੀ। ਜਿਹੜੇ ਵਾਅਦੇ ਸੀ ਕਿ ਲੱਗਦਾ ਕਿਤੇ ਨਾ ਕਿਤੇ ਵਾਅਦੇ ਤੋਂ ਭੱਜਦੇ ਨਜ਼ਰ ਆ ਰਹੇ ਨੇ।
ਹਾਂ, ਸਰਕਾਰ ਵਾਅਦੇ ਤੋਂ ਭੱਜਦੀ ਹੋਈ ਹੈ ਜੀ, ਬਿਲਕੁਲ ਭੱਜ ਗਈ ਸਰਕਾਰ ਜੀ, ਭੱਜਦੇ ਨਜ਼ਰ ਨਹੀਂ ਭੱਜ ਗਈ ਸਰਕਾਰ, ਵਾਅਦੇ ਖਿਲਾਫੀ ਕਰ ਗਈ ਜੀ।
ਹਾਂ,
ਕੋਈ ਇਹਨਾਂ ਨੇ ਸਾਡੀ ਗੌਰ ਨਹੀਂ ਕਰੀ ਪਿੰਡਾਂ ਦੇ ਬੰਦੇ, ਖਾਸ ਕਰਕੇ ਸਾਡਾ ਪਿੰਡ ਭਜੌਲੀ ਨਜਾਇਜ਼ ਕਬਜ਼ਿਆਂ ਵਿੱਚ ਪਹਿਲੇ ਨੰਬਰ ਪਰ ਹੈ ਜੀ।
ਤੇ ਮੁੱਕਰੋਗੇ ਨੇ ਬਿਆਨਾਂ ਤੋਂ, ਕਿਉਂਕਿ ਤੁਸੀਂ ਲਿਖਤੀ ਕਹਿ ਰਹੇ ਹੋ, ਇੱਕ ਬਹੁਤ ਵੱਡਾ ਤੁਸੀਂ ਇਲਜ਼ਾਮ ਲਗਾ ਰਹੇ ਮੈਡਮ ਹੁਣ ਉੱਪਰ।
ਮੇਰੇ ਕੋਲ ਜੀ, ਮੇਰੇ ਕੋਲ ਰਿਟਰਨ 'ਚ ਪਏ ਜੀ ਬਿਆਨ, ਮੇਰੇ ਕੋਲ ਸਾਰੀ ਕਾਪੀਆਂ ਪਈਆਂ ਏ, ਮੇਰੇ ਕੋਲ ਸਾਰਾ ਪ੍ਰੂਫ ਪਿਆ ਏ।
ਹਾਂ,
ਮੈਂ ਮੁੱਕਰਨ ਵਾਲੀ ਕਿਹੜੀ ਗੱਲ ਹੈ ਜੀ, ਕੋਈ ਗੱਲ ਨਹੀਂ।
ਕਦੋਂ ਤੋਂ ਚੱਲ ਰਿਹਾ ਕੇਸ ਜੇ ਗੱਲ ਕਰੀਏ?
2002 ਦਾ ਕੇਸ ਚੱਲਦਾ ਏ, 23 ਦੇ ਵਿੱਚ ਇਹਨਾਂ ਨੇ ਸਾਡਾ ਕਬਜ਼ਾ ਰਕਵਾਇਆ ਏ, ਜਦ ਕਿ ਮੈਂ 2023 ਦੇ ਅਪ੍ਰੈਲ ਮਹੀਨੇ ਦੀ 18 ਤਰੀਕ ਨੂੰ ਕਬਜ਼ਾ ਹੋਣਾ ਸੀ, 19 ਨੂੰ ਉਹਨਾਂ ਦੂਜੀ ਪਾਰਟੀ ਸਟੇ ਮਿਲੀ ਹੈ, 19 ਤਰੀਕ ਨੂੰ ਸਟੇ ਮਿਲੀ ਦੂਜੀ ਪਾਰਟੀ ਨੂੰ, ਕਬਜ਼ਾ ਹੋਣਾ ਸੀ 18 ਤਰੀਕ ਨੂੰ।
ਜੀ।
ਇਸ ਮੈਡਮ ਨੇ ਫੋਨ ਕਰਕੇ ਕਬਜ਼ਾ ਰਕਵਾਇਆ ਵੀ ਨਹੀਂ ਕਬਜ਼ਾ, ਮਤਲਬ ਕਬਜ਼ਾ ਦੂਰ ਨਹੀਂ ਕਰਨਾ ਜੀ।
ਜੀ, ਠੀਕ ਹੈ। ਸੋ ਇਹ ਤਸਵੀਰਾਂ ਨੇ ਪਿੰਡ ਤਿਊੜ ਦੀਆਂ, ਤੇ ਪੂਰੀ ਪੰਚਾਇਤ ਇੱਥੇ ਪਹੁੰਚੀ, ਸਰਪੰਚ ਸਾਹਿਬ ਵੀ ਨਾਲ ਮੌਜੂਦ ਸੀਗੇ। ਇਹ ਤਿਊੜ ਦੀਆਂ ਤਸਵੀਰਾਂ ਨੇ ਪਿੰਡ ਤਿਊੜ ਦੇ ਵਿੱਚ। ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਗਿੱਲ ਸਾਹਿਬ ਹੋਣੀ ਪਿਛਲੇ ਕਈ ਦਿਨਾਂ ਤੋਂ ਪਿੰਡ ਚੰਡੋ ਤੋਂ ਜਿਹੜੀ ਸੜਕਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਸੀ, ਤੇ ਉਸ ਤੋਂ ਲੈ ਕੇ ਜਿਹੜੀ ਲੜੀ ਹੈ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੀ ਹੈ, ਤੇ ਮਸ਼ੀਨਾਂ ਲੈ ਕੇ ਅੱਜ ਪਿੰਡ ਤਿਊੜ ਦੇ ਵਿੱਚ ਪਹੁੰਚੇ ਸੀ। ਧੰਨਵਾਦ ਜੀ।